ਸਿਆਣੇ ਕਹਿੰਦੇ ਨੇ ਕਿ ਕਰਮਾਂ ਦਾ ਲੇਖਾ ਜੋਖਾ ਤਾਂ ਦੇਣਾ ਹੀ ਪੈਂਦਾ ਕਿਉਂਕਿ ਉਹ ਰੱਬ ਕਦੇ ਰਿਸ਼ਵਤ ਨਹੀਂ ਲੈਂਦਾ ਦੋਸਤੋ ਕਈ ਵਾਰ ਅਸੀਂ ਸੋਚਦੇ ਹਾਂ ਕਿ ਜਾਇਦਾਦ ਤੇ ਤਾਕਤ ਸਭ ਕੁਝ ਹਾਸਲ ਕਰਨ ਲਈ ਕਾਫੀ ਹੈ ਪਰ ਕੀ ਕਦੇ ਤੁਸੀਂ ਸੋਚਿਆ ਕਿ ਜੀਵਨ ਵਿੱਚ ਅਸਲੀ ਖੁਸ਼ੀ ਤੇ ਆਤਮਿਕ ਸ਼ਾਂਤੀ ਕਿੱਥੇ ਮਿਲਦੀ ਹੈ ਅਸੀਮ ਧਨ ਉੱਚੇ ਆਉਦੇ ਤੇ ਸੰਸਾਰਿਕ ਸਫਲਤਾਵਾਂ ਦੇ ਖੇਡ ਵਿੱਚ ਕਈ ਵਾਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਇਹ ਸਿਰਫ ਅਸਥਾਈ ਨੇ ਇਹਨਾਂ ਚੀਜ਼ਾਂ ਨੇ ਸਦਾ ਨਹੀਂ ਰਹਿਣਾ ਜੀਵਨ ਦੀ ਸਫਲਤਾ ਸਿਰਫ ਧਨ ਵਿੱਚ ਨਹੀਂ ਬਲਕਿ ਕਰਮਾਂ ਵਿੱਚ ਲੁਕੀ ਹੁੰਦੀ ਹੈ ਜੋ ਅਸੀਂ ਹਰ ਦਿਨ ਕਰਦੇ ਹਾਂ ਸਾਡਾ ਅੰਦਰਲਾ ਖੋਖਲਾਪਨ ਕਿਵੇਂ ਬਾਹਰੀ ਕਾਮਯਾਬੀ ਨੂੰ ਬੇਮਾਨਾ ਕਰ ਸਕਦਾ ਇਹ ਸਮਝਣਾ ਆਸਾਨ ਨਹੀਂ ਕਿ ਸੱਚਮੁੱਚ ਦਿਲ ਦੀ ਸੰਤੁਸ਼ਟੀ ਖਰੀਦੀ ਜਾ ਸਕਦੀ ਹੈ ਕਿ ਕਦੇ ਕਿਸੇ ਨੇ ਇਸ ਦੁਨਿਆਵੀ ਦੌੜ ਵਿੱਚ ਹਾਰ ਮੰਨ ਕੇ ਅਸਲ ਮਕਸਦ ਨੂੰ ਸਮਝਿਆ ਆਓ ਅੱਜ ਇਹ ਸਮਝੀਏ ਕਿ ਕੀ ਅਸਲ ਵਿੱਚ ਕੋਈ ਰਾਹ ਹੁੰਦਾ ਹੈ ਜੋ ਕਿ ਸ਼ਾਂਤੀ ਤੇ ਸੰਤੋਖ ਦੋਵਾਂ ਵੱਲ ਲੈ ਜਾਵੇ ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਇੱਕ ਰਾਜ ਵਿੱਚ ਸਭ ਤੋਂ ਧਨਾੜ ਵਪਾਰੀ ਰਹਿੰਦਾ ਸੀ ਉਹਦਾ ਨਾਮ ਰੂਪਕ ਸੀ ਉਹ ਆਪਣੇ ਵਪਾਰਕ ਖੇਤਰ ਵਿੱਚ ਇੰਨਾ ਸਫਲ ਹੋ ਗਿਆ ਕਿ ਉਸਦੀ ਸੰਪਤੀ ਹੁਣ ਰਾਜ ਦੇ ਕਈ ਹਿੱਸਿਆਂ ਵਿੱਚ ਫੈਲੀ ਹੋਈ ਸੀ ਰੂਪਕ ਕੋਲ ਬੇਅੰਤ ਰੂਪ ਤੇ ਐਸ਼ੋ ਆਰਾਮ ਦੇ ਸਾਧਨ ਸੀ ਪਰ ਉਸਦੀ ਆਤਮਾ ਸ਼ਾਂਤੀ ਤੇ ਸੰਤੋਖ ਤੋਂ ਕੋਹਾਂ ਦੂਰ ਸੀ। ਰੂਪਕ ਇੱਕ ਅਜੇਹਾ ਬੰਦਾ ਸੀ ਜੋ ਆਪਣੀ ਬੁੱਧੀਮਤਾ ਤੇ ਚਲਾਕੀ ਨਾਲ ਧਨ ਇਕੱਠਾ ਕਰਦਾ ਸੀ। ਉਹ ਉਹਦੀ ਆਦਤ ਸੀ ਕਿ ਉਹ ਛੋਟੇ ਵਪਾਰੀਆਂ ਦਾ ਸ਼ੋਸ਼ਣ ਕਰਦਾ ਤੇ ਗਰੀਬ ਕਿਸਾਨਾਂ ਤੋਂ ਪੈਸਾ ਠੱਗਦਾ। ਉਹਦਾ ਇੱਕੋ ਇੱਕ ਮੰਤਰ ਸੀ ਕਿ ਧਨ ਹੀ ਤਾਕਤ ਹੈ ਤੇ ਤਾਕਤ ਹੀ ਸਭ ਕੁਝ ਹੈ। ਉਹਨੇ ਕਦੇ ਵੀ ਪਾਪ ਤੇ ਪੁੰਨ ਦੇ ਬਾਰੇ ਗੰਭੀਰਤਾ ਨਾਲ ਨਹੀਂ ਸੋਚਿਆ। ਉਹਦੇ ਲਈ ਜ਼ਿੰਦਗੀ ਸਿਰਫ ਲਾਭ ਤੇ ਨੁਕਸਾਨ ਦੀ ਖੇਡ ਸੀ ਜਿਦੇ ਵਿੱਚ ਜਿੱਤਣਾ ਹੀ ਉਸਦਾ ਮਕਸਦ ਸੀ ਵਪਾਰੀ ਦੀ ਪਤਨੀ ਨਿਰਮਲਾ ਉਸਦੇ ਬਿਲਕੁਲ ਉਲਟ ਸੀ ਉਹ ਧਾਰਮਿਕ ਨਰਮ ਦਿਲ ਤੇ ਦਿਆਲੂ ਸੁਭਾਅ ਦੀ ਮਾਲਕਨ ਸੀ ਉਹ ਹਰ ਰੋਜ਼ ਮੰਦਿਰ ਜਾਂਦੀ ਰੱਬ ਦੀ ਪੂਜਾ ਕਰਦੀ ਤੇ ਹੋਰਾਂ ਦੀ ਮਦਦ ਲਈ ਵੀ ਹਮੇਸ਼ਾ ਤਿਆਰ ਰਹਿੰਦੀ ਉਹ ਅਕਸਰ ਆਪਣੇ ਪਤੀ ਨੂੰ ਕਹਿੰਦੀ ਕਿ ਧਨ ਸਿਰਫ ਭੌਤਿਕ ਸੁੱਖ ਦਿੰਦਾ ਪਰ ਪੁੰਨ ਸਾਨੂੰ ਹਮੇਸ਼ਾ ਆਤਮਿਕ ਸੁਖ ਤੇ ਸ਼ਾਂਤੀ ਪ੍ਰਦਾਨ ਕਰਦਾ ਹੈ ਸਾਨੂੰ ਜੀਵਨ ਵਿੱਚ ਧਰਮ ਤੇ ਸੱਚ ਦੇ ਰਾਹ ਤੇ ਚੱਲਣਾ ਚਾਹੀਦਾ ਹੈ ਵਪਾਰੀ ਇਹਨਾਂ ਗੱਲਾਂ ਨੂੰ ਵੇਬਕੂਫੀ ਸਮਝਦਾ ਤੇ ਹਮੇਸ਼ਾ ਹੱਸ ਕੇ ਢਾਲ ਦਿੰਦਾ ਉਹ ਕਹਿੰਦਾ ਸੀ ਕਿ ਇਹ ਤੇਰੇ ਧਰਮ ਦੀਆਂ ਗੱਲਾਂ ਮੇਰੇ ਲਈ ਬੇਮਤਲਬ ਨੇ ਮੈਂ ਆਪਣੇ ਕਾਰਮਾ ਦਾ ਨਤੀਜਾ ਖੁਦ ਵੇਖ ਰਿਹਾ ਮੈਂ ਇੱਕ ਧਨਵਾਨ ਵਿਅਕਤੀ ਹਾਂ ਸ਼ਕਤੀਸ਼ਾਲੀ ਹਾਂ ਤੇ ਲੋਕ ਮੇਰੇ ਤੋਂ ਡਰਦੇ ਨੇ બસ ਇਹੀ ਮੇਰੇ ਲਈ ਕਾਫੀ ਹੈ ਸੋ ਸਮਾਂ ਲੰਘਦਾ ਗਿਆ ਤੇ ਵਪਾਰੀ ਦਾ ਵਪਾਰ ਵੱਧਦਾ ਗਿਆ ਉਹਦਾ ਧਨ ਤੇ ਸੰਪਤੀ ਹੁਣ ਇੰਨੀ ਵੱਧ ਚੁੱਕੀ ਸੀ ਕਿ ਉਹ ਰਾਜ ਦੇ ਰਾਜ ਪਰਿਵਾਰ ਨਾਲ ਵੀ ਸੰਪਰਕ ਵਿੱਚ ਆ ਗਿਆ ਰਾਜੇ ਦੇ ਦਰਬਾਰ ਵਿੱਚ ਵੀ ਉਸ ਨੂੰ ਬੜੀ ਇੱਜ਼ਤ ਦੀ ਨਿਗਾ ਨਾਲ ਵੇਖਿਆ ਜਾਂਦਾ ਕਿਉਂਕਿ ਉਹਦੀ ਆਰਥਿਕ ਸ਼ਕਤੀ ਦਾ ਪ੍ਰਭਾਵ ਰਾਜ ਦੀ ਰਾਜਨੀਤੀ ਤੇ ਵੀ ਪੈਂਦਾ ਸੀ ਰੂਪਕ ਦਾ ਨਾਮ ਹੁਣ ਸਿਰਫ ਇੱਕ ਵਪਾਰੀ ਤੱਕ ਸੀਮਤ ਨਹੀਂ ਸੀ ਸਗੋਂ ਉਹ ਇੱਕ ਰਾਜਨੀਤਿਕ ਸ਼ਕਤੀ ਵੱਜੋਂ ਉੱਭਰ ਚੁੱਕਿਆ ਸੀ ਪਰ ਉਸ ਦਾ ਲੋਭ ਇੱਥੇ ਖਤਮ ਨਹੀਂ ਹੋਇਆ ਉਸ ਨੇ ਵੇਖਿਆ ਕਿ ਰਾਜ ਦੇ ਕਈ ਹਿੱਸਿਆਂ ਵਿੱਚ ਗਰੀਬ ਕਿਸਾਨ ਅਜੇ ਵੀ ਆਪਣੀਆਂ ਛੋਟੀਆਂ-ਛੋਟੀਆਂ ਜ਼ਮੀਨਾਂ ਉੱਪਰ ਮਿਹਨਤ ਕਰ ਰਹੇ ਸੀ ਉਹਨਾਂ ਜ਼ਮੀਨਾਂ ਦੇ ਉੱਪਰ ਵਪਾਰੀ ਦੀਆਂ ਨਜ਼ਰਾਂ ਸੀ ਕਿਉਂਕਿ ਉਹ ਜਾਣਦਾ ਸੀ ਕਿ ਉਹ ਜ਼ਮੀਨਾਂ ਬਹੁਤ ਉਪਜਾਊ ਨੇ ਤੇ ਉਹਨਾਂ ਵਿੱਚੋਂ ਹੋਰ ਪੈਸਾ ਕਮਾਇਆ ਜਾ ਸਕਦਾ ਉਸਨੇ ਇੱਕ ਯੋਜਨਾ ਬਣਾਈ ਕਿ ਉਹ ਇਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਹਥਿਆ ਲਵੇਗਾ ਤੇ ਉਹਨਾਂ ਨੂੰ ਆਪਣੇ ਧੰਦੇ ਵਿੱਚ ਸ਼ਾਮਿਲ ਕਰੇਗਾ ਵਪਾਰੀ ਨੇ ਆਪਣੀਆਂ ਯੋਜਨਾ ਦੇ ਅਨੁਸਾਰ ਕੰਮ ਕਰਨਾ ਸ਼ੁਰੂ ਕਰ ਦਿੱਤਾ ਉਸਨੇ ਕਿਸਾਨਾਂ ਨੂੰ ਕਰਜ਼ਾ ਦਿੱਤਾ ਤੇ ਜਦੋਂ ਉਹ ਕਿਸਾਨ ਉਸ ਨੂੰ ਵਾਪਸ ਨਹੀਂ ਕਰ ਸਕੇ ਤਾਂ ਉਹਨੇ ਉਹਨਾਂ ਦੀਆਂ ਜ਼ਮੀਨਾਂ ਜ਼ਬਤ ਕਰ ਲਈਆਂ ਉਹ ਸਿਰਫ ਉਹਨਾਂ ਨਾਲ ਹੀ ਨਾਇਨਸਾਫੀ ਨਹੀਂ ਕਰ ਰਿਹਾ ਸੀ ਸੋ ਉਹਨਾਂ ਦੇ ਪਰਿਵਾਰ ਨੂੰ ਵੀ ਬਦਹਾਲੀ ਵਿੱਚ ਛੱਡ ਰਿਹਾ ਸੀ ਹੌਲੀ-ਹੌਲੀ ਵਪਾਰੀ ਨੇ ਪਿੰਡਾਂ ਦੇ ਗਰੀਬ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰ ਲਿਆ ਤੇ ਉਹਨਾਂ ਨੂੰ ਆਪਣੇ ਕਾਰੋਬਾਰ ਵਿੱਚ ਸ਼ਾਮਿਲ ਕਰ ਲਿਆ ਉਹਦੀ ਪਤਨੀ ਇਨ੍ਹਾਂ ਕੰਮਾਂ ਤੋਂ ਬਹੁਤ ਦੁਖੀ ਸੀ ਉਹਨੇ ਕਈ ਵਾਰ ਵਪਾਰੀ ਅੱਗੇ ਬੇਨਤੀ ਕੀਤੀ ਕਿ ਉਹ ਇਨ੍ਹਾਂ ਪਾਪਾਂ ਤੋਂ ਡਰੇ ਤੇ ਗਰੀਬਾਂ ਨਾਲ ਧੱਕਾ ਕਰਨਾ ਬੰਦ ਕਰੇ ਪਰ ਵਪਾਰੀ ਨੇ ਉਸ ਦੀ ਇੱਕ ਨਾ ਸੁਣੀ ਉਹ ਹੋਰ ਜ਼ਿਆਦਾ ਸੰਪਤੀ ਇਕੱਠੀ ਕਰਨ ਵਿੱਚ ਲੱਗਿਆ ਰਿਹਾ ਤੇ ਉਸ ਦਾ ਲੋਭ ਲਗਾਤਾਰ ਵੱਧਦਾ ਗਿਆ ਇੱਕ ਦਿਨ ਪਿੰਡ ਵਿੱਚ ਇੱਕ ਮਹਾਤਮਾ ਆਏ ਆਪਣੀ ਸਾਧਨਾ ਤੇ ਗਿਆਨ ਲਈ ਉਹ ਬਹੁਤ ਮਸ਼ਹੂਰ ਸੀ ਉਹ ਪਿੰਡ ਦੇ ਲੋਕਾਂ ਨੂੰ ਧਰਮ ਤੇ ਸੱਚ ਦਾ ਉਪਦੇਸ਼ ਦੇਣ ਲਈ ਯਾਤਰਾ ਕਰ ਰਹੇ ਸੀ ਜਦੋਂ ਉਹ ਵਪਾਰੀ ਦੀ ਪਤਨੀ ਨੂੰ ਮਿਲੇ ਉਹਨਾਂ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਇਹ ਤੇਰੇ ਪੁੰਨ ਦੇ ਕਰਮ ਤੈਨੂੰ ਜੀਵ ਜੀਵਨ ਵਿੱਚ ਸ਼ਾਂਤੀ ਤੇ ਮੁਕਤੀ ਵੱਲ ਲੈ ਜਾਣਗੇ ਪਰ ਧਿਆਨ ਰੱਖੀ ਆਪ ਦਾ ਫਲ ਜ਼ਰੂਰ ਮਿਲਦਾ ਜਿਨ੍ਹਾਂ ਦੇ ਦਿਲਾਂ ਵਿੱਚ ਲੋਭ ਤੇ ਜ਼ੁਲਮ ਦਾ ਵਾਸ ਹੁੰਦਾ ਉਹਨਾਂ ਨੂੰ ਜੀਵਨ ਵਿੱਚ ਹਨੇਰਾ ਤੇ ਦੁੱਖ ਹੀ ਮਿਲਦਾ ਹੈ ਵਪਾਰੀ ਦੀ ਪਤਨੀ ਨੇ ਮਹਾਤਮਾ ਨਾਲ ਆਪਣੇ ਪਤੀ ਬਾਰੇ ਗੱਲ ਕੀਤੀ ਤੇ ਬੇਨਤੀ ਕੀਤੀ ਕਿ ਉਹ ਵਪਾਰੀ ਨੂੰ ਸਹੀ ਰਾਹ ਤੇ ਲਿਆਉਣ ਮਹਾਤਮਾ ਨੇ ਕਿਹਾ ਪਾਪ ਤੇ ਪੁੰਨ ਦਾ ਫਾਲੋ ਵਿਅਕਤੀ ਨੂੰ ਉਸਦੀ ਆਤਮਾ ਦੀ ਗਹਿਰਾਈ ਵਿੱਚ ਮਹਿਸੂਸ ਹੁੰਦਾ ਤੇਰੇ ਪਤੀ ਵਪਾਰੀ ਨੂੰ ਵੀ ਇੱਕ ਦਿਨ ਇਸ ਦਾ ਨਤੀਜਾ ਭੁਗਤਣਾ ਪਵੇਗਾ ਹਾਲਿਓ ਆਪਣੇ ਪਾਪਾਂ ਵਿੱਚ ਅੰਨ ਹੋਇਆ ਪਰ ਸਮਾਂ ਆਉਣ ਤੇ ਉਸ ਨੂੰ ਇਹ ਸਮਝ ਜ਼ਰੂਰ ਆਵੇਗੀ ਉਹ ਮਹਾਤਮਾ ਇਹ ਬਚਨ ਕਰਕੇ ਚਲੇ ਗਏ ਹੁਣ ਵਪਾਰੀ ਦੀ ਸਫਲਤਾ ਤੇ ਸ਼ਕਤੀ ਇਸ ਹੱਦ ਤੱਕ ਪਹੁੰਚ ਚੁੱਕੀ ਸੀ ਕਿ ਉਹ ਰਾਜੇ ਦੇ ਦਰਬਾਰ ਵਿੱਚ ਐਮ ਫੈਸਲਿਆਂ ਵਿੱਚ ਵੀ ਦਖਲ ਦੇਣ ਲੱਗ ਪਿਆ ਸੀ ਉਸਨੇ ਆਪਣੇ ਵਪਾਰਕ ਧੰਦੇ ਨੂੰ ਇੰਨਾ ਵਧਾ ਲਿਆ ਸੀ ਕਿ ਰਾਜ ਦੀ ਆਰਥਿਕ ਹਾਲਤ ਵੀ ਉਸ ਦੇ ਉੱਪਰ ਨਿਰਭਰ ਹੋ ਗਈ ਸੀ। ਰਾਜੇ ਨੂੰ ਵੀ ਵਪਾਰੀ ਦੀ ਆਰਥਿਕ ਸ਼ਕਤੀ ਦਾ ਸਾਹਮਣਾ ਕਰਨ ਵਿੱਚ ਮੁਸ਼ਕਲ ਹੋ ਰਹੀ ਸੀ ਕਿਉਂਕਿ ਰਾਜ ਦੇ ਕਈ ਹਿੱਸਿਆਂ ਵਿੱਚ ਉਸ ਦੇ ਵਪਾਰਕ ਸਥਾਨ ਸੀ। ਅਚਾਨਕ ਹੁਣ ਵਪਾਰੀ ਦੇ ਅੰਦਰ ਕੁਝ ਬਦਲਣਾ ਸ਼ੁਰੂ ਹੋ ਗਿਆ। ਹੁਣ ਉਸ ਨੂੰ ਰਾਤ ਨੂੰ ਸੌਣ ਵਿੱਚ ਮੁਸ਼ਕਲ ਆਉਣ ਲੱਗੀ। ਜਦੋਂ ਉਹ ਸੌਂਦਾ ਤਾਂ ਉਸ ਨੂੰ ਅਜੀਬ-ਅਜੀਬ ਸੁਪਨੇ ਆਉਂਦੇ। ਜਿਨਾ ਵਿੱਚ ਉਹ ਖੁਦ ਨੂੰ ਇੱਕ ਘੋਰ ਹਨੇਰੇ ਵਿੱਚ ਡੁੱਬਦਾ ਹੋਇਆ ਵੇਖਦਾ ਉਹ ਸੁਪਨੇ ਵਿੱਚ ਵੇਖਦਾ ਕਿ ਜਿਨ੍ਹਾਂ ਕਿਸਾਨਾਂ ਤੋਂ ਉਸਨੇ ਜ਼ਮੀਨਾਂ ਖੋਹ ਲਈਆਂ ਨੇ ਉਹ ਸਾਰੇ ਉਸ ਨੂੰ ਸ਼ਰਾਪ ਦੇ ਰਹੇ ਨੇ ਉਹਨਾਂ ਦੇ ਰੋਂਦੇ-ਕਰਲਾਉਂਦੇ ਚਿਹਰਿਆਂ ਨੂੰ ਵੇਖ ਕੇ ਉਹ ਕੰਬ ਕੇ ਉੱਠ ਜਾਂਦਾ ਨੀਂਦ ਵਿੱਚ ਵੀ ਉਸ ਨੂੰ ਭੜਕਣਾ ਲੱਗੀ ਰਹਿੰਦੀ ਤੇ ਮਾਨਸਿਕ ਪੀੜਾ ਹੁੰਦੀ ਰਹਿੰਦੀ ਇਸੇ ਦੌਰਾਨ ਵਪਾਰੀ ਦੀ ਪਤਨੀ ਨੇ ਇੱਕ ਦਿਨ ਪੁੱਤਰ ਨੂੰ ਜਨਮ ਦਿੱਤਾ ਜਿਹਦਾ ਨਾਮ ਸਿਧਾਰਥ ਰੱਖਿਆ ਗਿਆ ਸਿਦਾਰਥ ਰੂਪ ਤੇ ਨਿਰਮਲਾ ਦਾ ਇਕਲੌਤਾ ਪੁੱਤਰ ਸੀ ਤੇ ਉਸਦੇ ਜਨਮ ਦੇ ਨਾਲ ਨਿਰਮਲਾ ਦੇ ਜੀਵਨ ਵਿੱਚ ਖੁਸ਼ੀ ਆ ਗਈ ਪਰ ਰੂਪਕ ਅਜੇ ਵੀ ਆਪਣੇ ਬਪਾ ਤੇ ਸੱਤਾ ਦੀ ਖੇਡ ਵਿੱਚ ਹੀ ਲੱਗਿਆ ਹੋਇਆ ਸੀ ਰੂਪਕ ਨੂੰ ਆਪਣੇ ਪੁੱਤਰ ਤੇ ਭਵਿੱਖ ਦੀ ਕੋਈ ਚਿੰਤਾ ਨਹੀਂ ਸੀ ਕਿਉਂਕਿ ਉਹਨੂੰ ਯਕੀਨ ਸੀ ਕਿ ਉਹ ਆਪਣੇ ਪਿੱਛੇ ਇੰਨਾ ਧਨ ਛੱਡ ਜਾਵੇਗਾ ਕਿ ਸਿਦਾਰਥ ਦਾ ਜੀਵਨ ਆਰਾਮ ਨਾਲ ਬੀਤ ਜਾਏਗਾ ਪਰ ਨਿਰਮਲਾ ਬਹੁਤ ਚਿੰਤਿਤ ਸੀ ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਰੂਪਕ ਦੇ ਪਾਪਾਂ ਦਾ ਪ੍ਰਭਾਵ ਉਹਦੇ ਪੁੱਤਰ ਦੇ ਜੀਵਨ ਤੇ ਪੈ ਸਕਦਾ। ਉਹ ਚਾਹੁੰਦੀ ਸੀ ਕਿ ਸਿਧਾਰਥ ਇੱਕ ਨੇਕ ਆਦਮੀ ਬਣੇ ਪਰ ਰੂਪਕ ਦੀ ਛਾਇਆ ਤੋਂ ਉਹਨੂੰ ਬਾਹਰ ਕੱਢਣਾ ਆਸਾਨ ਨਹੀਂ ਸੀ। ਸਿਧਾਰਥ ਦਾ ਬਚਪਨ ਇੱਕ ਅਮੀਰ ਪਰਿਵਾਰ ਵਿੱਚ ਵਿੱਤਿਆ ਪਰ ਉਹ ਆਪਣੇ ਪਿਤਾ ਦੀ ਕਠੋਰਤਾ ਤੇ ਲੋਭ ਤੋਂ ਅਣਜਾਣ ਨਹੀਂ ਸੀ। ਜਿਵੇਂ ਜਿਵੇਂ ਉਹ ਵੱਡਾ ਹੋਇਆ ਉਹਨੇ ਆਪਣੇ ਪਿਤਾ ਦੀਆਂ ਕਰਤੂਤਾਂ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਉਹ ਆਪਣੀ ਮਾਂ ਨੂੰ ਅਕਸਰ ਪੁੱਛਦਾ ਕਿ ਮਾਂ ਪਿਤਾ ਜੀ ਹਮੇਸ਼ਾ ਗਰੀਬਾਂ ਤੋਂ ਉਹਨਾਂ ਦੀ ਜਾਇਦਾਦ ਕਿਉਂ ਖਾਉਂਦੇ ਨੇ ਕੀ ਇਹ ਸਹੀ ਹੈ ਨਿਰਮਲਾ ਨੇ ਉਸਨੂੰ ਸਮਝਾਇਆ ਕਿ ਪੁੱਤਰ ਤੇਰੇ ਪਿਤਾ ਨੂੰ ਹਾਲੇ ਤੱਕ ਧਰਮ ਦਾ ਗਿਆਨ ਹੀ ਨਹੀਂ ਹੋਇਆ ਉਹ ਪਾਪ ਤੇ ਪੁੰਨ ਦਾ ਫਰਕ ਨਹੀਂ ਸਮਝਦੇ ਪਰ ਯਾਦ ਰੱਖੀ ਅਸੀਂ ਜੋ ਵੀ ਕਰਮ ਕਰਦੇ ਹਾਂ ਉਹਦਾ ਫਲ ਜ਼ਰੂਰ ਮਿਲਦਾ ਹੈ ਸੱਚ ਤੇ ਧਰਮ ਦੇ ਰਾਹ ਤੇ ਚੱਲ ਕੇ ਸਾਨੂੰ ਸ਼ਾਂਤੀ ਮਿਲਦੀ ਹੈ ਸਿਧਾਰਥ ਨੇ ਇਹ ਗੱਲ ਆਪਣੇ ਮਨ ਵਿੱਚ ਵਸਾ ਲਈ ਪਰ ਉਸਨੇ ਕਦੇ ਵੀ ਆਪਣੇ ਪਿਤਾ ਨੂੰ ਕੁਝ ਕਹਿਣ ਦੀ ਹਿੰਮਤ ਨਹੀਂ ਸੀ ਕੀਤੀ ਉਹਦਾ ਮਨ ਆਪਣੇ ਪਿਤਾ ਦੇ ਕਰਮਾਂ ਤੋਂ ਨਿਰਾਸ਼ ਰਹਿੰਦਾ ਉਹ ਜਾਣਦਾ ਸੀ ਕਿ ਸਮਾਂ ਆਉਂ ਤੇ ਸੱਚਾਈ ਦਾ ਚਾਨਣ ਸਭ ਦੇ ਸਾਹਮਣੇ ਆਵੇਗਾ ਜਿਵੇਂ ਜਿਵੇਂ ਸਿਧਾਰਥ ਵੱਡਾ ਹੁੰਦਾ ਗਿਆ ਉਹਦੀ ਜਗਿਆਸਾ ਤੇ ਵਿਚਾਰਸ਼ੀਲਤਾ ਵੀ ਵੱਧਦੀ ਗਈ ਉਹ ਅਕਸਰ ਆਪਣੀ ਮਾਂ ਦੇ ਨਾਲ ਜੀਵਨ ਦੇ ਉਦੇਸ਼ ਤੇ ਕਰਮਾਂ ਦੇ ਫਲ ਬਾਰੇ ਸਵਾਲ ਪੁੱਛਦਾ। ਸਿਧਾਰਥ ਨੂੰ ਹੁਣ ਸਮਝ ਆਉਣ ਲੱਗਾ ਸੀ ਕਿ ਪਾਪ ਤੇ ਪੁੰਨ ਦਾ ਸਿਧਾਂਤ ਸਿਰਫ ਇੱਕ ਧਾਰਮਿਕ માનਤਾ ਨਹੀਂ ਸਗੋਂ ਜੀਵਨ ਦੀ ਹਕੀਕਤ ਹੈ। ਉਹ ਸੋਚਦਾ ਸੀ ਕਿ ਜੇਕਰ ਮੇਰੇ ਪਿਤਾ ਵਰਗੇ ਧਨਾੜ ਤੇ ਸ਼ਕਤੀਸ਼ਾਲੀ ਵਿਅਕਤੀ ਨੂੰ ਵੀ ਆਪਣੇ ਪਾਪਾਂ ਦਾ ਫਲ ਭੋਤਣਾ ਪਵੇਗਾ ਤਾਂ ਇਹਦਾ ਅਰਥ ਇਹ ਹੈ ਕਿ ਸੰਸਾਰ ਵਿੱਚ ਕੋਈ ਵੀ ਵਿਅਕਤੀ ਕਰਮਾਂ ਦੇ ਪ੍ਰਭਾਵ ਤੋਂ ਮੁਕਤ ਨਹੀਂ ਹੈ। ਇੱਕ ਦਿਨ ਸਿਧਾਰਥ ਨੇ ਆਪਣੇ ਪਿਤਾ ਨੂੰ ਸਵਾਲ ਕਰਨ ਦੀ ਹਿੰਮਤ ਕਰ ਲਈ ਉਹ ਬੋਲਿਆ ਪਿਤਾ ਜੀ ਤੁਸੀਂ ਜੀਵਨ ਵਿੱਚ ਬਹੁਤ ਸੰਪਤੀ ਤੇ ਕਾਮਯਾਬੀ ਹਾਸਲ ਕੀਤੀ ਹੈ ਪਰ ਕੀ ਤੁਸੀਂ ਇਹ ਸੋਚਿਆ ਕਿ ਇਨਾਂ ਸਾਰੀਆਂ ਸ਼ਕਤੀਆਂ ਦਾ ਅਸਲ ਮਕਸਦ ਕੀ ਹੈ ਕਦੇ ਇਹੋ ਜਿਹਾ ਸਮਾਂ ਵੀ ਆਵੇਗਾ ਜਦੋਂ ਇਹ ਧਨ ਤੇ ਸ਼ਕਤੀ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਣਗੇ ਵਪਾਰੀ ਨੇ ਆਪਣੇ ਪੁੱਤਰ ਦੀ ਗੱਲ ਨੂੰ ਹਮੇਸ਼ਾ ਦੀ ਤਰ੍ਹਾਂ ਹਾਸੇ ਵਿੱਚ ਉਡਾ ਦਿੱਤਾ ਉਹ ਬੋਲਿਆ ਸਿਧਾਰਥ ਤੂੰ ਹਲੇ ਛੋਟਾ ਹੈ ਤੇ ਜੀਵਨ ਦੇ ਬਾਰੇ ਜ਼ਿਆਦਾ ਨਹੀਂ ਜਾਣਦਾ ਜੀਵਨ ਦੇ ਵਿੱਚ ਸਿਰਫ ਦੋ ਚੀਜ਼ਾਂ ਮਾਇਨੇ ਰੱਖਦੀਆਂ ਨੇ ਧਨ ਤੇ ਤਾਕਤ ਇਹਨਾਂ ਨਾਲ ਹੀ ਸਭ ਕੁਝ ਮਿਲਦਾ ਤੇ ਜਦੋਂ ਤੇਰੇ ਕੋਲ ਇਹ ਦੋਵੇਂ ਹੋਣ ਤਾਂ ਬਾਕੀ ਸਭ ਕੁਝ ਫਜ਼ੂਲ ਹੈ ਸਿਧਾਰਥ ਨੇ ਪਿਤਾ ਦੀ ਗੱਲ ਸੁਣ ਤਾਂ ਲਈ ਪਰ ਉਸ ਨੂੰ ਇਸ ਗੱਲ ਦੇ ਨਾਲ ਸੰਤੁਸ਼ਟੀ ਨਾ ਹੋਈ ਉਹਦਾ ਮਨ ਸੱਚ ਦੀ ਖੋਜ ਵਿੱਚ ਲੱਗਾ ਰਿਹਾ ਉਹਦੀ ਜਗਿਆਸਾ ਵੱਧਦੀ ਗਈ ਤੇ ਉਸ ਨੇ ਜੀਵਨ ਦੇ ਅਸਲੀ ਅਰਥ ਨੂੰ ਸਮਝਣ ਲਈ ਕਿਸੇ ਗਿਆਨੀ ਦੀ ਖੋਜ ਕਰਨ ਦਾ ਫੈਸਲਾ ਕੀਤਾ ਇੱਕ ਦਿਨ ਪਿੰਡ ਦੇ ਬਾਹਰ ਕੋਈ ਮਹਾਤਮਾ ਫਿਰ ਤੋਂ ਆਏ ਸਿਦਾਰਥ ਨੇ ਤੁਰੰਤ ਉਸ ਮਹਾਤਮਾ ਨੂੰ ਮਿਲਣ ਦਾ ਫੈਸਲਾ ਕੀਤਾ ਉਹ ਮਹਾਤਮਾ ਦੇ ਕੋਲ ਗਿਆ ਤੇ ਉਸ ਨੂੰ ਨਿਮਰਤਾ ਨਾਲ ਪੁੱਛਿਆ हे ਮਹਾਤਮਾ ਮੈਂ ਜੀਵਨ ਦੇ ਅਸਲੀ ਉਦੇਸ਼ ਤੇ ਪਾਪ-ਪੁਨ ਦੇ ਫਲ ਬਾਰੇ ਜਾਣਨਾ ਚਾਹੁੰਦਾ ਮੇਰੇ ਪਿਤਾ ਕਹਿੰਦੇ ਨੇ ਕਿ ਧਨ ਤੇ ਤਾਕਤ ਹੀ ਜੀਵਨ ਦਾ ਆਖਰੀ ਲਕਸ਼ ਹੈ ਪਰ ਮੇਰੇ ਮਨ ਵਿੱਚ ਇਸ ਬਾਰੇ ਸ਼ੰਕਾ ਹੈ ਕਿਰਪਾ ਕਰਕੇ ਮੈਨੂੰ ਸੱਚ ਦਾ ਰਾਹ ਦਿਖਾਓ ਮਹਾਤਮਾ ਨੇ ਸਿਦਾਰਥ ਨੂੰ ਧਿਆਨ ਨਾਲ ਵੇਖਿਆ ਤੇ ਮੁਸਕਰਾਏ ਉਹ ਬੋਲੇ ਤੇਰੇ ਸਵਾਲ ਤੇਰੇ ਅੰਦਰਲੇ ਸੱਚ ਦੀ ਖੋਜ ਨੂੰ ਦਰਸਾਉਂਦੇ ਨੇ ਪਾਪ ਤੇ ਪੁੰਨ ਦਾ ਫਲ ਜ਼ਰੂਰ ਮਿਲਦਾ ਹੈ ਤੇ ਇਹ ਸਿਰਫ ਇਸ ਜੀਵਨ ਵਿੱਚ ਹੀ ਨਹੀਂ ਸਗੋਂ ਕਈ ਜਨਮਾਂ ਤੱਕ ਚੱਲਦਾ ਹੈ ਜੀਵਨ ਦਾ ਅਸਲੀ ਉਦੇਸ਼ ਆਤਮਿਕ ਸ਼ਾਂਤੀ ਤੇ ਮੁਕਤੀ ਦੀ ਪ੍ਰਾਪਤੀ ਹੈ ਨਾ ਕਿ ਧਨ ਤੇ ਸੱਤਾ ਦੀ ਖੋਜ ਜੇ ਤੂੰ ਸੱਚਾ ਗਿਆਨ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਤੈਨੂੰ ਆਪਣੇ ਮਨ ਨੂੰ ਪਵਿੱਤਰ ਕਰਨਾ ਹੋਵੇਗਾ ਤੇ ਸਹੀ ਰਾਹ ਤੇ ਚੱਲਣਾ ਹੋਵੇਗਾ ਸਿਦਾਰਥ ਨੇ ਮਹਾਤਮਾ ਦੀਆਂ ਗੱਲਾਂ ਨੂੰ ਗਹਿਰਾਈ ਨਾਲ ਸੁਣਿਆ ਤੇ ਮਹਿਸੂਸ ਕੀਤਾ ਕਿ ਉਹ ਸਚਾਈ ਵੱਲ ਵੱਧ ਰਿਹਾ ਹੈ ਪਰ ਉਹਦੇ ਮਨ ਵਿੱਚ ਇਹ ਵੀ ਸਵਾਲ ਸੀ ਕਿ ਉਹ ਆਪਣੇ ਪੀਤਾ ਰੂਪਕ ਨੂੰ ਇਸ ਸੱਚ ਦੇ ਰਾਹ ਤੇ ਕਿਵੇਂ ਲਿਆ ਸਕਦਾ ਸਮਾਂ ਬੀਤਦਾ ਗਿਆ ਤੇ ਰੂਪਕ ਦਾ ਵਪਾਰਕ ਧੰਦਾ ਵੱਧਦਾ ਗਿਆ ਪਰ ਨਾਲ ਨਾਲ ਉਸ ਦੇ ਅੰਦਰਲਾ ਡਰ ਵੀ ਵੱਧਦਾ ਚੱਲਿਆ ਗਿਆ ਜਿੰਨਾ ਕਿਸਾਨਾਂ ਤੇ ਵਪਾਰੀਆਂ ਨਾਲ ਉਸਨੇ ਨਾ ਇंसाफी ਕੀਤੀ ਸੀ ਉਹਨਾਂ ਦੇ ਕਰੋਧ ਤੇ ਸ਼ਰਾਪ ਨੇ ਉਸਦੇ ਮਨ ਨੂੰ ਅਸ਼ਾਂਤ ਕਰ ਦਿੱਤਾ ਹੁਣ ਹਰ ਰਾਤ ਉਸ ਨੂੰ ਡਰਾਉਨੇ ਸੁਪਨੇ ਆਉਂਦੇ ਜਿਨ੍ਹਾਂ ਵਿੱਚ ਉਹ ਵੇਖਦਾ ਕਿ ਉਸਦੇ ਪਾਪ ਉਸ ਨੂੰ ਨਿਗਲ ਰਹੇ ਨੇ ਇੱਕ ਰਾਤ ਉਹ ਪਾਰੀਨ ਸੁਪਨੇ ਵਿੱਚ ਦੇਖਿਆ ਕਿ ਉਹ ਇੱਕ ਗਹਿਰੇ ਹਨੇਰੇ ਵਿੱਚ ਡਿੱਗ ਰਿਹਾ ਤੇ ਚਾਰੇ ਪਾਸੇ ਉਸ ਨੂੰ ਕਿਸਾਨਾਂ ਤੇ ਵਪਾਰੀਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ ਜੋ ਉਸ ਤੋਂ ਆਪਣੇ ਹੱਕ ਦਾ ਬਦਲਾ ਮੰਗ ਰਹੇ ਨੇ ਉਹ ਸਿਨੇ ਵਿੱਚ ਡੁੱਬਿਆ ਹੋਇਆ ਜਾਗਿਆ ਤੇ ਉਹਦੇ ਸਾਹ ਤੇਜ਼ ਹੋ ਗਏ ਉਸ ਰਾਤ ਉਸ ਨੂੰ ਪਹਿਲੀ ਵਾਰ ਆਪਣੇ ਕਰਮਾਂ ਦਾ ਨਤੀਜਾ ਸਮਝ ਆਇਆ ਉਸ ਨੂੰ ਮਹਿਸੂਸ ਹੋਇਆ ਕਿ ਜੋ ਕੁਝ ਉਹ ਕਰ ਰਿਹਾ ਸੀ ਉਹ ਨਾ ਸਿਰਫ ਹੋਰਾਂ ਲਈ ਹਾਨੀਕਾਰਕ ਹੈ ਸਗੋਂ ਉਹਦੇ ਆਪਣੇ ਜੀਵਨ ਲਈ ਤੇ ਆਪਣੇ ਪਰਿਵਾਰ ਲਈ ਵੀ ਤਬਾਹੀ ਲਿਆ ਰਿਹਾ ਹੈ ਰੂਪਕ ਦੀ ਹਾਲਤ ਹੌਲੀ-ਹੌਲੀ ਖਰਾਬ ਹੋਣ ਲੱਗੀ ਉਸ ਦੀ ਸਿਹਤ ਖਰਾਬ ਹੋਣ ਲੱਗੀ ਤੇ ਉਸ ਨੂੰ ਮਾਨਸਿਕ ਪੀੜਾ ਮਹਿਸੂਸ ਹੋਣ ਲੱਗੀ ਉਸ ਨੇ ਕਈ ਵੈਦ ਤੇ ਹਕੀਮਾਂ ਨੂੰ ਮਦਦ ਲਈ ਬੇਨਤੀ ਕੀਤੀ ਪਰ ਕੋਈ ਵੀ ਉਹਦੀ ਹਾਲਤ ਨੂੰ ਠੀਕ ਨਹੀਂ ਕਰ ਸਕਿਆ ਉਹ ਸਮਝ ਗਿਆ ਕਿ ਉਹਦੇ ਪਾਪਾਂ ਦਾ ਫਲ ਹੈ ਪਰ ਹੁਣ ਉਸ ਨੂੰ ਇਨ੍ਹਾਂ ਪਾਪਾਂ ਤੋਂ ਛੁਟਕਾਰਾ ਪਾਉਣ ਲਈ ਕੋਈ ਰਾਹ ਨਹੀਂ ਲੱਭ ਰਿਹਾ ਸੀ ਇੱਕ ਦਿਨ ਜਦੋਂ ਰੂਪਕ ਦੀ ਹਾਲਤ ਹੋਰ ਵੀ ਵਿਗੜ ਗਈ ਤਾਂ ਉਹਨੇ ਇਹ ਫੈਸਲਾ ਕੀਤਾ ਕਿ ਉਹ ਵੀ ਉਸ ਮਹਾਤਮਾ ਨੂੰ ਮਿਲੇਗਾ ਕਿਉਂਕਿ ਹੁਣ ਉਸ ਨੂੰ ਇਹ ਪਤਾ ਸੀ ਕਿ ਉਹਦੇ ਕੋਲ ਸਮਾਂ ਘੱਟ ਹੈ ਰੂਪਕ ਮਹਾਤਮਾ ਦੇ ਕੋਲ ਗਿਆ ਤੇ ਆਪਣੇ ਪਾਪਾਂ ਦੇ ਬਾਰੇ ਖੁੱਲ ਕੇ ਦੱਸਿਆ ਤੇ ਉਸਨੇ ਪੁੱਛਿਆ ਇਹ ਮਹਾਤਮਾ ਕਿ ਮੇਰੇ ਪਾਪਾਂ ਦੀ ਕੋਈ ਮਾਫੀ ਹੈ ਕਿ ਮੈਨੂੰ ਮੁਕਤੀ ਮਿਲ ਸਕਦੀ ਹੈ ਮਹਾਤਮਾ ਨੇ ਸ਼ਾਂਤੀ ਨਾਲ ਕਿਹਾ ਹਰ ਵਿਅਕਤੀ ਨੂੰ ਆਪਣੇ ਕਰਮਾਂ ਦਾ ਫਲ ਭੁਗਤਣਾ ਪੈਂਦਾ ਹੈ पर माफी ਤੇ ਆਤਮ ਸ਼ੁੱਧੀ ਰਾਹੀਂ ਤੂੰ ਆਪਣੇ ਪਾਪਾਂ ਤੋਂ ਮੁਕਤੀ پا ਸਕਦਾ ਤੈਨੂੰ ਆਪਣੇ ਜੀਵਨ ਵਿੱਚ ਕੀਤੇ ਗਲਤ ਕੰਮਾਂ ਤੋਂ ਤੋਬਾ ਕਰਨਾ ਹੋਵੇਗਾ ਤੇ ਸੱਚ ਤੇ ਧਰਮ ਦੇ ਰਾਹ ਤੇ ਚੱਲਣਾ ਹੋਵੇਗਾ ਸਿਰਫ ਤਦ ਹੀ ਤੈਨੂੰ ਸ਼ਾਂਤੀ ਤੇ ਮੁਕਤੀ ਦੀ ਪ੍ਰਾਪਤੀ ਹੋ ਸਕਦੀ ਹੈ ਮਹਾਤਮਾ ਦੀਆਂ ਗੱਲਾਂ ਸੁਣ ਕੇ ਵਪਾਰੀ ਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਸੱਚੇ ਦਿਲ ਨਾਲ ਪਛਤਾਵਾ ਕੀਤਾ ਉਹਨੇ ਆਪਣੀ ਸਾਰੀ ਸੰਪਤੀ ਗਰੀਬਾਂ ਤੇ ਜ਼ਰੂਰਤਮੰਦਾਂ ਵਿੱਚ ਵੰਡ ਦਿੱਤੀ ਤੇ ਉਹਨਾਂ ਕਿਸਾਨਾਂ ਕੋਲੋਂ ਮੁਆਫੀ ਮੰਗਣ ਗਿਆ ਜਿਨ੍ਹਾਂ ਦੇ ਉੱਪਰ ਉਸਨੇ ਤਸ਼ੱਦਦ ਕੀਤਾ ਸੀ ਉਹਨੇ ਆਪਣੀ ਬਾਕੀ ਜ਼ਿੰਦਗੀ ਉਸ ਮਹਾਤਮਾ ਦੇ ਉਪਦੇਸ਼ਾਂ ਦਾ ਪਾਲਨ ਕਰਦਿਆਂ ਬਿਤਾਈ ਵਪਾਰੀ ਦੀ ਇਸ ਆਪਵਿੱਤੀ ਤੋਂ ਉਹਦੇ بیٹے ਸਿਧਾਰਥ ਨੂੰ ਇੱਕ ਡੂੰਘਾ ਸਬਕ ਮਿਲਿਆ ਉਸਨੇ ਵੇਖਿਆ ਕਿ ਕਿਵੇਂ ਉਸਦਾ ਪਿਤਾ ਜੋ ਕਦੇ ਸਿਰਫ ਧਨ ਤੇ ਸ਼ਕਤੀ ਦੇ ਪਿੱਛੇ ਭੱਜਦਾ ਸੀ ਹੁਣ ਸੱਚ ਤੇ ਧਰਮ ਦੇ ਰਾਹ ਤੇ ਚੱਲ ਪਿਆ ਸਿਧਾਰਥ ਨੇ ਫੈਸਲਾ ਕੀਤਾ ਕਿ ਉਹ ਵੀ ਆਪਣੇ ਜੀਵਨ ਨੂੰ ਸੱਚ ਦੀ ਖੋਜ ਲਈ ਸਮਰਪਿਤ ਕਰੇਗਾ ਹੁਣ ਉਹ ਵੀ ਉਸ ਮਹਾਤਮਾ ਦਾ ਚੇਲਾ ਬਣ ਗਿਆ ਤੇ ਆਪਣੇ ਜੀਵਨ ਵਿੱਚ ਧਰਮ ਸੱਚ ਤੇ ਦਇਆ ਦੇ ਸਿਧਾਂਤਾਂ ਦਾ ਪਾਲਣ ਕਰਨ ਲੱਗਾ ਉਸ ਨੇ ਇਹ ਨਿਸ਼ਚੈ ਕੀਤਾ ਕਿ ਉਹ ਆਪਣੇ ਪਿਤਾ ਦੀਆਂ ਗਲਤੀਆਂ ਨੂੰ ਨਹੀਂ ਦੁਹਰਾਏਗਾ ਤੇ ਸਮਾਜ ਦੀ ਸੇਵਾ ਵਿੱਚ ਆਪਣੀ ਜ਼ਿੰਦਗੀ ਸਮਰਪਿਤ ਕਰੇਗਾ ਦੋਸਤੋ ਕਹਾਣੀ ਦਾ ਡੂੰਗਾ ਸਬਕ ਇਹ ਹੈ ਕਿ ਮਨੁੱਖ ਦੇ ਕਰਮਾਂ ਦਾ ਫਲ ਉਸ ਦੇ ਸਾਹਮਣੇ ਜ਼ਰੂਰ ਆਉਂਦਾ ਹੈ। ਅਸੀਂ ਕਿੰਨਾ ਵੀ ਧਨ ਕਮਾ ਲਈਏ ਜਾਂ ਤਾਕਤ ਹਾਸਲ ਕਰ ਲਈਏ ਪਰ ਜੇ ਕਰਮ ਸਾਡੇ ਠੀਕ ਨਹੀਂ ਤਾਂ ਅੰਦਰੋਂ ਖੋਖਲਾਪਣ ਤੇ ਪਛਤਾਵਾ ਸਾਡਾ ਕਦੇ ਵੀ ਪਿੱਛਾ ਨਹੀਂ ਛੱਡਦਾ। ਸੱਚ ਤੇ ਧਰਮ ਦੇ ਰਾਹ ਤੇ ਚੱਲਣ ਨਾਲ ਸਾਨੂੰ ਅਸਲ ਸ਼ਾਂਤੀ ਤੇ ਸੰਤੁਸ਼ਟੀ ਮਿਲ ਸਕਦੀ ਹੈ। ਜਿਸ ਵਿਅਕਤੀ ਨੇ ਆਪਣੀ ਜ਼ਿੰਦਗੀ ਵਿੱਚ ਲਾਭ ਤੇ ਨੁਕਸਾਨ ਦੀ ਗਿਣਤੀ ਤੋਂ ਬਾਹਰ ਦੇਖਿਆ ਉਸ ਨੂੰ ਇਹ ਸਮਝ ਆ ਗਈ ਕਿ ਜ਼ਿੰਦਗੀ ਦਾ ਅਸਲੀ ਮਕਸਦ ਆਤਮਿਕ ਉਚਾਈ ਤੇ ਆਦਰਸ਼ਿਕ ਜੀਵਨ ਬਸਾਉਣ ਵਿੱਚ ਹੈ ਇਸ ਕਹਾਣੀ ਵਿੱਚ ਰੋਪਕ ਵਪਾਰੀ ਨੇ ਆਪਣੇ ਪਾਪਾਂ ਦਾ ਪਛਤਾਵਾ ਕਰਕੇ ਜੀਵਨ ਦਾ ਅਸਲ ਮਤਲਬ ਸਮਝਿਆ ਉਸ ਦਾ ਬੇਟਾ ਸਿਧਾਰਥ ਜਿਸ ਨੇ ਬਚਪਨ ਵਿੱਚ ਆਪਣੇ ਪਿਤਾ ਦੇ ਕਰਮਾਂ ਨੂੰ ਵੇਖ ਕੇ ਸਵਾਲ ਕੀਤੇ ਤੇ ਇੱਕ ਦਿਨ ਆਪਣੇ ਜੀਵਨ ਦਾ ਨਾਮ ਅਰਾਧ ਚੁਣ ਲਿਆ ਇਹ ਸਬਕ ਸਾਡੇ ਲਈ ਵੀ ਹੈ ਇਹ ਲੋਭ ਤੇ ਧਨ ਦੀ ਚਾਹ ਵਿੱਚ ਸੱਚ ਤੋਂ ਕਦੇ ਪਿੱਛੇ ਨਾ ਹਟੋ ਕਿਉਂਕਿ ਆਖਰ ਵਿੱਚ ਧਰਮ ਦੇ ਰਾਹ ਤੇ ਚੱਲ ਕੇ ਹੀ ਅਸੀਂ ਅਸਲ ਸਫਲਤਾ ਪ੍ਰਾਪਤ ਕਰ ਸਕਦੇ ਹਾਂ ਸੋ ਦੋਸਤੋ ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਸ ਕਹਾਣੀ ਤੋਂ ਮਿਲੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਲਾਗੂ ਕਰੋਗੇ ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਮਿਲਦੇ ਆ ਕਿਸੇ ਹੋਰ ਨਵੇਂ ਕਹਾਣੀ ਦੇ ਵਿੱਚ ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ